ਤਾਂ ਮਾਨਸੂਨ ਦੀ ਪਹਿਲੀ ਬਾਰਿਸ਼ ਆਪਣੇ ਨਾਲ ਤਬਾਹੀ ਲੈ ਕੇ ਆਈ ਹੈ। ਉੱਤਰੀ ਭਾਰਤ ਦੇ ਵਿੱਚ ਇਸ ਵਕਤ ਬਰਸਾਤਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਤਾਂ ਪਹਿਲੀ ਬਾਰਿਸ਼ ਦੇ ਨਾਲ ਕਈ ਪਾਸੇ ਤਬਾਹੀ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਇੱਕ ਪਾਸੇ ਤਾਂ ਦਿੱਲੀ ਦੇ ਵਿੱਚ ਪੂਰਾ ਸ਼ਹਿਰ ਪਾਣੀ ਵਿੱਚ ਡੁੱਬ ਗਿਆ, ਦੂਜੇ ਪਾਸੇ ਸ਼ਿਮਲਾ ਦੇ ਵਿੱਚ ਵੱਡੇ ਲੈਂਡਸਲਾਈਡ ਨੇ ਜਿਹੜੇ ਉਹ ਹੋਏ ਨੇ ਅਤੇ ਕਈ ਥਾਵਾਂ ਉੱਤੇ ਚੱਟਾਨਾਂ ਖਿਸਕਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਚਮਿਆਨਾ ਦੇ ਸ਼ਰੂਲਾ ਮਾਰਗ ਦੇ ਉੱਤੇ ਲੈਂਡਸਲਾਈਡ ਹੋਇਆ ਹੈ, ਜਿਸ ਦੇ ਵਿੱਚ ਤਿੰਨ ਗੱਡੀਆਂ ਦੱਬੀਆਂ ਗਈਆਂ ਨੇ। ਹਾਲਾਂਕਿ ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ ਇਸ ਲੈਂਡਸਲਾਈਡ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਬਲੈਰੋ ਪਿਕਅਪ ਅਤੇ ਅਲਟੋ ਕਾਰ ਮਲਬੇ ਥੱਲੇ ਦੱਬੇ ਹੋਏ ਨੇ। ਇਸ ਦੇ ਨਾਲ ਹੀ ਇੱਕ ਹੋਰ ਗੱਡੀ ਵੀ ਮਲਬੇ ਥੱਲੇ ਦੱਬੀ ਗਈ ਹੈ, ਜਿਸ ਦਾ ਕੁਝ ਨਹੀਂ ਪਤਾ ਲੱਗ ਰਿਹਾ ਕਿ ਇਹ ਕਾਰ ਹੈ ਜਾਂ ਫਿਰ ਇਹ ਇੱਕ ਵੈਨ ਹੈ। ਤਾਂ ਗਨੀਮਤ ਦੀ ਗੱਲ ਇਹ ਰਹਿੰਦੀ ਹੈ ਕਿ ਸਾਰੇ ਚਾਲਕ ਨੇ ਜਿਹੜੇ ਅਤੇ ਸਵਾਰੀਆਂ ਨੇ ਜਿਹੜੀਆਂ ਉਹ ਸੁਰੱਖਿਅਤ ਨੇ। ਤਾਂ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਉਸ ਵਾਹਨ ਦੇ ਲੋਕ ਕਿਸ ਤਰ੍ਹਾਂ ਵਾਹਨ ਦੇ ਵਿੱਚੋਂ ਬਾਹਰ ਨਿਕਲੇ ਹੋਣੇ। ਦੂਜੇ ਪਾਸੇ ਕਰੇਨਾਂ ਮੰਗਵਾ ਕੇ ਵਾਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਹੋਰ ਥਾਂ ਉੱਤੇ ਵੀ ਚੱਟਾਨਾਂ ਖਿਸਕਣ ਦੀ ਖਬਰ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਕਾਰਾਂ ਦੇ ਵਿਚਕਾਰ ਇੱਕ ਵੱਡਾ ਪੱਥਰ ਪਹਾੜੀ ਤੋਂ ਆਣ ਡਿੱਗਦਾ ਏ। ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੁੰਦਾ। ਇੱਕ ਕਰੇਟਾ ਕਾਰ ਅਤੇ ਇੱਕ ਇਓਨ ਕਾਰ ਇਸ ਹਾਦਸੇ ਦੇ ਵਿੱਚ ਨੁਕਸਾਨੇ ਜਾਂਦੇ ਨੇ। ਤਾਂ ਵੱਡਾ ਲੈਂਡਸਲਾਈਡ ਆ ਜਿਹੜਾ ਉਹ ਮਲਾਨਾ ਇਲਾਕੇ ਦੇ ਵਿੱਚ ਸ਼ਿਮਲਾ ਦੇ ਵਿੱਚ ਵਾਪਰਿਆ ਏ। ਇਸੇ ਤਰ੍ਹਾਂ ਹੋਰ ਵੱਖ-ਵੱਖ ਇਲਾਕਿਆਂ ਤੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਮਾਨਸੂਨ ਦੀ ਪਹਿਲੀ ਬਾਰਿਸ਼ ਆਪਣੇ ਨਾਲ ਤਬਾਹੀ ਲੈ ਕੇ ਆਈ ਹੈ। ਉੱਤਰੀ ਭਾਰਤ ਦੇ ਵਿੱਚ ਇਸ ਵਕਤ ਬਰਸਾਤਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਤਾਂ ਪਹਿਲੀ ਬਾਰਿਸ਼ ਦੇ ਨਾਲ ਕਈ ਪਾਸੇ ਤਬਾਹੀ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਇੱਕ ਪਾਸੇ ਤਾਂ ਦਿੱਲੀ ਦੇ ਵਿੱਚ ਪੂਰਾ ਸ਼ਹਿਰ ਪਾਣੀ ਵਿੱਚ ਡੁੱਬ ਗਿਆ, ਦੂਜੇ ਪਾਸੇ ਸ਼ਿਮਲਾ ਦੇ ਵਿੱਚ ਵੱਡੇ ਲੈਂਡਸਲਾਈਡ ਨੇ ਜਿਹੜੇ ਉਹ ਹੋਏ ਨੇ ਅਤੇ ਕਈ ਥਾਵਾਂ ਉੱਤੇ ਚੱਟਾਨਾਂ ਖਿਸਕਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਚਮਿਆਨਾ ਦੇ ਸ਼ਰੂਲਾ ਮਾਰਗ ਦੇ ਉੱਤੇ ਲੈਂਡਸਲਾਈਡ ਹੋਇਆ ਹੈ, ਜਿਸ ਦੇ ਵਿੱਚ ਤਿੰਨ ਗੱਡੀਆਂ ਦੱਬੀਆਂ ਗਈਆਂ ਨੇ। ਹਾਲਾਂਕਿ ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ ਇਸ ਲੈਂਡਸਲਾਈਡ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਬਲੈਰੋ ਪਿਕਅਪ ਅਤੇ ਅਲਟੋ ਕਾਰ ਮਲਬੇ ਥੱਲੇ ਦੱਬੇ ਹੋਏ ਨੇ। ਇਸ ਦੇ ਨਾਲ ਹੀ ਇੱਕ ਹੋਰ ਗੱਡੀ ਵੀ ਮਲਬੇ ਥੱਲੇ ਦੱਬੀ ਗਈ ਹੈ, ਜਿਸ ਦਾ ਕੁਝ ਨਹੀਂ ਪਤਾ ਲੱਗ ਰਿਹਾ ਕਿ ਇਹ ਕਾਰ ਹੈ ਜਾਂ ਫਿਰ ਇਹ ਇੱਕ ਵੈਨ ਹੈ। ਤਾਂ ਗਨੀਮਤ ਦੀ ਗੱਲ ਇਹ ਰਹਿੰਦੀ ਹੈ ਕਿ ਸਾਰੇ ਚਾਲਕ ਨੇ ਜਿਹੜੇ ਅਤੇ ਸਵਾਰੀਆਂ ਨੇ ਜਿਹੜੀਆਂ ਉਹ ਸੁਰੱਖਿਅਤ ਨੇ। ਤਾਂ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਉਸ ਵਾਹਨ ਦੇ ਲੋਕ ਕਿਸ ਤਰ੍ਹਾਂ ਵਾਹਨ ਦੇ ਵਿੱਚੋਂ ਬਾਹਰ ਨਿਕਲੇ ਹੋਣੇ। ਦੂਜੇ ਪਾਸੇ ਕਰੇਨਾਂ ਮੰਗਵਾ ਕੇ ਵਾਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਹੋਰ ਥਾਂ ਉੱਤੇ ਵੀ ਚੱਟਾਨਾਂ ਖਿਸਕਣ ਦੀ ਖਬਰ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਕਾਰਾਂ ਦੇ ਵਿਚਕਾਰ ਇੱਕ ਵੱਡਾ ਪੱਥਰ ਪਹਾੜੀ ਤੋਂ ਆਣ ਡਿੱਗਦਾ ਏ। ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੁੰਦਾ। ਇੱਕ ਕਰੇਟਾ ਕਾਰ ਅਤੇ ਇੱਕ ਇਓਨ ਕਾਰ ਇਸ ਹਾਦਸੇ ਦੇ ਵਿੱਚ ਨੁਕਸਾਨੇ ਜਾਂਦੇ ਨੇ। ਤਾਂ ਵੱਡਾ ਲੈਂਡਸਲਾਈਡ ਆ ਜਿਹੜਾ ਉਹ ਮਲਾਨਾ ਇਲਾਕੇ ਦੇ ਵਿੱਚ ਸ਼ਿਮਲਾ ਦੇ ਵਿੱਚ ਵਾਪਰਿਆ ਏ। ਇਸੇ ਤਰ੍ਹਾਂ ਹੋਰ ਵੱਖ-ਵੱਖ ਇਲਾਕਿਆਂ ਤੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ।